ਲੁਧਿਆਣੇ ਸ਼ਹਿਰ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕਿੰਗਰਾ ਨੇ ਮੌਸਮ ਨੂੰ ਲੈ ਕੇ ਭਵਿੱਖਬਾਣੀ ਕੀਤੀ ਹੈ ਕਿ ਕੁਝ ਦਿਨ ਤੱਕ ਹੀਟ ਵੇਵ ਵੇਖਣ ਨੂੰ ਮਿਲ ਸਕਦੀ ਹੈ। ਉਹਨਾਂ ਕਿਹਾ, ਜਿੱਥੇ ਗਰਮੀ ਦਾ ਪ੍ਰਕੋਪ ਵਧੇਗਾ, ਉੱਥੇ ਹੀ ਲੋਕ ਵੀ ਇਸ ਗਰਮੀ ਦੇ ਪ੍ਰਕੋਪ ਦੇ ਵਿੱਚ ਆਪਣਾ ਧਿਆਨ ਰੱਖਣ। ਉਹਨਾਂ ਕਿਹਾ, ਜਿੱਥੇ ਲੋਕ ਲਿਕੁਇਡ ਚੀਜ਼ਾਂ ਪੀਣ ਤਾਂ ਉੱਥੇ ਹੀ ਲੋਕ ਆਪਣਾ ਸਿਰ ਢੱਕ ਕੇ ਨਾਰਮਲ ਕੱਪੜੇ ਹੀ ਪਾ ਕੇ ਰੱਖਣ, ਕਿਉਂਕਿ ਜਿਸ ਤਰੀਕੇ ਨਾਲ ਗਰਮੀ ਵੱਧ ਰਹੀ ਹੈ, ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਹੋ ਸਕਦੀ ਹੈ।
ਜੀ, ਪਿਛਲੇ 1-2 ਦਿਨ ਤੋਂ ਟੈਂਪਰੇਚਰ ਦੇ ਵਿੱਚ ਅਸੀਂ ਰਾਈਜ਼ ਆਬਜ਼ਰਵ ਕੀਤੀ ਹੈ ਔਰ ਹੀਟ ਵੇਵ ਕੰਡੀਸ਼ਨਸ ਜਿਹੜੀਆਂ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ, ਕਿਉਂਕਿ ਉਹਦੇ ਤੋਂ ਪਹਿਲਾਂ ਥੋੜਾ ਕਲਾਊਡੀ ਵੈਦਰ ਸੀ ਔਰ ਹਲਕੀ ਬਾਰਿਸ਼ ਵੀ ਕਈ ਥਾਵਾਂ ਤੇ ਰਿਕਾਰਡ ਕੀਤੀ ਗਈ ਸੀ, ਪਰ ਹੁਣ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ। ਕੱਲ ਦਾ ਡੇ ਟਾਈਮ ਟੈਂਪਰੇਚਰ 43.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 4.4 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 27.2 ਡਿਗਰੀ ਸੈਂਟੀਗ੍ਰੇਡ record ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ 1.8 ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ 2-3 ਦਿਨ ਫਿਲਹਾਲ ਰੀਜਨ ਦੇ ਵਿੱਚ ਇਸੇ ਤਰ੍ਹਾਂ ਹੀਟ ਵੇਵ ਕੰਡੀਸ਼ਨਸ ਬਣੀਆਂ ਰਹਿ ਸਕਦੀਆਂ ਨੇ ਔਰ ਇਹਦੇ ਵਾਸਤੇ ਕੁਝ ਜਿਹੜੇ ਡਿਸਟ੍ਰਿਕਟਸ ਨੇ, ਉਹਨਾਂ ਵਾਸਤੇ ਆਈਐਮਡੀ ਵੱਲੋਂ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ, ਸਪੈਸ਼ਲੀ ਜਿਹੜੇ ਸਾਊਥ ਵੈਸਟਰਨ ਡਿਸਟ੍ਰਿਕਟਸ ਨੇ, ਔਰ ਕੁਝ ਜਿਹੜੇ ਸੈਂਟਰਲ ਡਿਸਟ੍ਰਿਕਟਸ ਨੇ, ਉਹਨਾਂ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਮੈਡਮ, ਜੇਕਰ ਤਾਪਮਾਨ ਦੀ ਗੱਲ ਕਰੀਏ, ਤੁਸੀਂ ਦੱਸਿਆ ਕਿ Ludhiana ਵਿੱਚ ਲਗਾਤਾਰ ਤਾਪਮਾਨ ਵੱਧ ਰਿਹਾ ਜਾਂ 4 ਡਿਗਰੀ ਜਿਹੜਾ ਆਮ ਤੋਂ ਉੱਪਰ ਹੈ। ਪੰਜਾਬ ਵਿੱਚ ਕਿੰਨਾ ਕੁ ਤਾਪਮਾਨ ਜਿਹੜਾ ਸਭ ਤੋਂ ਵੱਧ ਗਿਆ ਵਾ ਤੇ ਲੋਕਾਂ ਨੂੰ ਕੀ?
ਜੀ, ਕੱਲ ਜਿਹੜਾ Ludhiana ਦੇ ਵਿੱਚ ਟੈਂਪਰੇਚਰ 43.4 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਔਰ ਬਠਿੰਡਾ ਦੇ ਵਿੱਚ 44.8 ਡਿਗਰੀ ਸੈਂਟੀਗ੍ਰੇਡ ਕੱਲ ਟੈਂਪਰੇਚਰ ਰਿਕਾਰਡ ਕੀਤਾ ਗਿਆ, ਜਿਹੜਾ ਕਿ ਸਟੇਟ ਦੇ ਵਿੱਚ ਹਾਈਐਸਟ ਸੀਗਾ। ਸੋ ਅਸੀਂ ਕਹਿ ਸਕਦੇ ਹਾਂ ਕਿ 45 ਦੇ ਨੇੜੇ ਟੈਂਪਰੇਚਰ ਜਿਹੜਾ ਸਟੇਟ ਦੇ ਵਿੱਚ ਰਿਕਾਰਡ ਕੀਤਾ ਗਿਆ ਔਰ ਇਸ ਤਰ੍ਹਾਂ ਦੀਆਂ ਹੀਟ ਵੇਵ ਕੰਡੀਸ਼ਨਸ ਆਉਣ ਵਾਲੇ 2-3 ਦਿਨ ਵੀ ਬਣੀਆਂ ਰਹਿ ਸਕਦੀਆਂ ਨੇ।
ਮੈਮ, ਮਾਨਸੂਨ ਨੂੰ ਲੈ ਕੇ ਕੀ ਪ੍ਰੈਡਿਕਸ਼ਨ ਹੈ? ਲੱਗਦਾ ਕਿ ਸਮੇਂ ਸਿਰ ਮਾਨਸੂਨ ਪਹੁੰਚੇਗੀ, ਕਿਉਂਕਿ ਕਿਤੇ ਨਾ ਕਿਤੇ ਦੇਸ਼ ਦੇ ਵਿੱਚ ਪਹਿਲਾਂ ਜਿਹੜੀ ਮਾਨਸੂਨ ਦੀ ਦਸਤਕ ਸੀ?
ਜੀ, ਮੌਨਸੂਨ ਦੀ ਕੇਰਲਾ ਦੇ ਵਿੱਚ ਜਿਹੜੀ ਆਮਦ ਦੀ ਡੇਟ ਨਾਰਮਲ ਹੈਗੀ ਆ, ਉਹ 1 ਜੂਨ ਹੈ, ਪਰ ਇਸ ਵਾਰੀ ਇੱਕ ਹਫ਼ਤਾ ਪਹਿਲਾਂ 24 ਮਈ ਨੂੰ ਕੇਰਲਾ ਦੇ ਵਿੱਚ ਮੌਨਸੂਨ ਦੀ ਆਮਦ ਹੋ ਗਈ ਸੀ ਔਰ ਇਹਦੇ ਤੋਂ ਬਾਅਦ ਉਹਦੀ ਮੂਵਮੈਂਟ ਵੀ ਕਾਫੀ ਜਿਹੜੀ ਫਾਸਟ ਚੱਲ ਰਹੀ ਸੀਗੀ ਔਰ ਕਈ ਜਿਹੜੀਆਂ ਸਦਰਨ ਸਟੇਟਸ ਨੇ ਔਰ ਨਾਰਥ ਈਸਟਰਨ ਸਟੇਟਸ ਆਲਰੇਡੀ ਮੌਨਸੂਨ ਦੇ ਨਾਲ ਕਵਰ ਹੋ ਚੁੱਕੀਆਂ ਨੇ, ਪਰ ਉਹਦੇ ਤੋਂ ਬਾਅਦ ਹੁਣ ਇੱਕ ਜਿਹੜੀਆਂ ਥੋੜ੍ਹੀਆਂ ਬ੍ਰੇਕ ਕੰਡੀਸ਼ਨਸ ਬਣੀਆਂ ਹੋਈਆਂ ਨੇ ਔਰ ਕੁਝ ਦਿਨਾਂ ਤੋਂ ਬਾਅਦ ਫਿਰ ਜਿਹੜੀ ਮੌਨਸੂਨ ਐਕਟਿਵ ਹੋ ਸਕਦੀ ਹੈ। ਸੋ ਅਸੀਂ ਇਹੀ ਐਕਸਪੈਕਟ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਵੀ ਬਾਈ ਐਂਡ ਜੂਨ ਜਿਹੜੀ ਮੌਨਸੂਨ ਦੀ ਆਮਦ ਹੋ ਸਕਦੀ ਹੈ।
ਮੈਮ, ਕਿੰਨਾ ਕੁ ਇਫੈਕਟ ਜਿਹੜਾ ਮੌਸਮ ਦੇ ਉੱਤੇ ਖੁਸ਼ਕ ਮੌਸਮ ਦਾ ਪਵੇਗਾ? ਕੀ ਜਿਸ ਤਰ੍ਹਾਂ ਗਰਮੀ ਵੱਧ ਰਹੀ ਹੈ, ਮੌਸਮ ਵਧੀਆ ਰਹੇਗਾ ਜਾਂ ਫਿਰ ਇਸ ਦਾ ਜਿਹੜਾ ਅਸਰ ਘਟੇਗਾ?
ਜੀ, ਮੌਨਸੂਨ ਪੌਣਾਂ ਦੀ ਆਮਦ ਜਿਹੜੀ ਨਾਰਥ ਵੈਸਟ ਇੰਡੀਆ ਤੇ ਡਿਪੈਂਡ ਕਰਦੀ ਆ, ਉਹਦੇ ਵਿੱਚ ਲੋ ਪ੍ਰੈਸ਼ਰ ਏਰੀਆ ਡਿਵੈਲਪ ਹੋਣਾ ਨਾਰਥ ਵੈਸਟ ਇੰਡੀਆ ਤੇ ਬਹੁਤ ਜ਼ਰੂਰੀ ਹੁੰਦਾ ਔਰ ਇਹ ਦੇਖਿਆ ਗਿਆ ਕਿ ਜਦੋਂ April ਤੋਂ ਜੂਨ ਦੇ ਵਿੱਚ ਜ਼ਿਆਦਾ ਖੁਸ਼ਕ ਕੰਡੀਸ਼ਨਸ ਔਰ ਟੈਂਪਰੇਚਰ ਜ਼ਿਆਦਾ ਰਹਿੰਦੇ ਨੇ, ਤਾਂ ਉਹ ਇਹਦੇ ਵਾਸਤੇ ਕਾਫੀ ਫੇਵਰੇਬਲ ਹੁੰਦੇ ਨੇ।
ਕਿਸਾਨ ਵੀਰਾਂ ਨੂੰ ਕੀ ਜਿਹੜੀ ਹੈ ਸਲਾਹ ਦਿਓਗੇ, ਕਿਉਂਕਿ ਮੌਸਮ
ਫਾਰਮਰਸ ਨੂੰ ਇਹੀ ਦੱਸ ਸਕਦੇ ਹਾਂ ਜੀ ਕਿ ਹੁਣ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਬਣੀਆਂ ਹੋਈਆਂ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਫਿਲਹਾਲ ਇਸ ਤਰ੍ਹਾਂ ਹੀ ਹੀਟ ਵੇਵ ਕੰਡੀਸ਼ਨਸ ਬਣੀਆਂ ਰਹਿ ਸਕਦੀਆਂ ਨੇ ਔਰ hot and dry weather conditions ਆਉਣ ਵਾਲੇ ਦਿਨਾਂ ਦੇ ਵਿੱਚ ਐਕਸਪੈਕਟਡ ਨੇ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।